ਗਵਰਨਮੈਂਟ ਪਰਸੈਪਸ਼ਨ ਤੇ ਝੂਠੀਆਂ ਗੱਲਾਂ ਤੇ ਚੱਲਦੀ, ਕੈਮਰਿਆਂ ਤੇ ਚੱਲਦੀ। ਇਹਨਾਂ ਕਿਹਾ ਜੀ ਅਸੀਂ ਟੇਲ ਐਂਡਾਂ ਤੱਕ ਪਾਣੀ ਪਹੁੰਚਾਤਾ। ਟੇਲ ਐਂਡ ਦਾ ਤੁਸੀਂ ਪਾਣੀ ਕੀ ਪਹੁੰਚਾਣਾ? ਅੱਜ ਆਹ ਵੇਖੋ ਹਾਲ ਸਾਡਾ ਕੀ ਹੋਇਆ ਜੀ। ਪੰਜਾਬ ਦੇ ਵਿੱਚ ਪਾਣੀ ਦੀ ਵਿਵਸਥਾ ਹੈ, ਜੇ ਅਸੀਂ ਆਪਣਾ ਪਾਣੀ ਹੀ ਸਾਂਭ ਲਈਏ ਅਕਲਮੰਦ। ਹੁਣ ਕੱਲ ਮਾਧੋਪੁਰ, ਜਿੱਥੋਂ ਅਪਰ ਬਾਰੀ ਦੁਆਬ ਕਨਾਲ ਨਿਕਲਦੀ, ਉੱਥੋਂ ਮੇਰੇ ਸਾਥੀਆਂ ਨੇ ਦੱਸਿਆ ਜੀ ਕਿ 20 ਗੇਟ ਨੇ, ਜੇ ਟਾਈਮ ਸਿਰ ਖੁੱਲ ਜਾਂਦੇ, ਜਦੋਂ ਪਿੱਛੇ ਡੈਮਾਂ ਦਾ ਹਿਮਾਚਲ ਚੋਂ ਪਾਣੀ ਇਹਨਾਂ ਨੇ ਛੱਡਿਆ, ਤੇ ਜੇ ਉਹ ਖੁੱਲ ਗਏ ਹੁੰਦੇ ਗੇਟ ਤੇ ਸਾਰਾ ਪਾਣੀ ਪਾਕਿਸਤਾਨ ਨਿਕਲ ਜਾਣਾ। ਇਹਨਾਂ ਨੇ ਰਿਪੇਅਰ 'ਚ ਪੈਸੇ ਨਹੀਂ ਲਾਏ, ਕਿਉਂਕਿ ਜਿਹੜੇ ਗੇਟ ਲੋਹੇ ਦੇ ਗੇਟ 24 ਘੰਟੇ ਪਾਣੀ 'ਚ ਰਹਿੰਦੇ, ਉਹਨਾਂ ਨੂੰ ਜੰਗਾਲ ਵੀ ਲੱਗਣਾ, ਸਾਰਾ ਜੰਗਾਲ ਪੈਂਦਾ, ਕਈ ਕੁਝ ਹੁੰਦਾ।
ਪੈ ਜਾਂਦਾ ਪੈਂਦਾ। ਅਸੀਂ ਜਾਂਦੇ ਰਹੇ ਉੱਥੇ, ਖੋਲੇ ਨਹੀਂ ਗਏ, ਅਸੀਂ ਤੇ ਮਹੀਨਾ ਪਹਿਲੋਂ ਲੱਗੇ ਰਹੇ।
ਹਾਂ, ਉਹਦੇ ਵਿੱਚ ਇੱਕ ਮਿੰਟ, ਇੱਕ ਮਿੰਟ, ਉਹਦੇ ਵਿੱਚ ਨਿਰੇ 8 ਗੇਟ ਖੁੱਲੇ ਨੇ, 12 ਗੇਟ ਹੀ ਨਹੀਂ ਖੁੱਲੇ। ਉਹ ਸਾਰਾ ਪਾਣੀ ਜਿਹੜਾ ਸੀ ਓਵਰਫਲੋ ਕਰਕੇ ਮਾਧੋਪੁਰ ਤੇ ਸਾਰਾ ਸਾਡਾ ਏਰੀਆ ਜਿਹੜਾ, ਅੱਗੇ ਬਰਸਾਤੀ ਪਾਣੀ ਵੀ ਹੈ, ਨਹਿਰਾਂ ਦਾ ਪਾਣੀ ਵੀ ਹੈ, ਦਰਿਆ ਦਾ ਵੀ ਹੈ, ਇਹ ਸਾਰਾ ਕੁਝ ਰਲ ਕੇ ਆ ਗਿਆ ਜੀ। ਸੋ ਇਹ ਲੈਕ ਆਫ ਪਲੈਨਿੰਗ ਹੈ, ਲੈਕ ਆਫ ਓਨੈਸਟੀ ਹੈ ਚੀਫ ਮਿਨਿਸਟਰ ਤੇ ਲੈਕ ਆਫ ਜਿਸ ਤਰ੍ਹਾਂ ਐਕਸਪੀਰੀਅੰਸ, ਜਿਹੜਾ ਮੈਂ ਅੱਗੇ ਕਹਿਣਾ ਹੁੰਦਾ, ਤਜਰਬਾ ਹੀ ਹੈ ਨਹੀਂ ਜੀ। ਹੁਣ ਜਦ ਇਸ ਤੋਂ ਵੱਧ ਕੀ ਬਦਕਿਸਮਤੀ ਹੋ ਸਕਦੀ ਇਹਨਾਂ ਦਿਨਾਂ 'ਚ, ਜਦੋਂ ਸਾਰੇ ਪੰਜਾਬ ਨੂੰ ਪਤਾ ਕਿ ਹੜ੍ਹ ਆਣੇ ਨੇ, ਹਰ ਸਾਲ ਆਉਂਦੇ, ਚੀਫ ਮਿਨਿਸਟਰ ਜੇ ਇਹਨਾਂ ਦਿਨਾਂ 'ਚ ਡਾਊਨ ਸਾਊਥ ਤਾਮਿਲਨਾਡੂ ਫਿਰੀ ਜਾਂਦਾ ਤੇ ਇੱਥੇ ਫਿਰ ਕੌਣ ਬਚਾਏਗਾ? ਆਮ ਤੌਰ ਤੇ ਮੁੱਖ ਮੰਤਰੀ ਹੈੱਡ ਹੁੰਦਾ ਨੇ। ਤੇ ਉਹਨਾਂ ਨੂੰ ਬੇਨਤੀ ਮੈਂ ਕੀਤੀ ਕਿ ਵਾਪਸ ਆਓ, ਪਰਤੋ, ਆਪਣਾ ਪਿੰਡ ਵੀ ਬਚਾਓ ਤੇ ਪੰਜਾਬ ਵੀ ਬਚਾਓ।
ਕਾਂਗਰਸ ਹੁੰਦੀ, ਕਾਂਗਰਸ ਕੀ ਹਾਲਤ ਸੀ
ਆਪ ਇੱਕ ਆਓ ਭਾਈ।
ਬੀਬੀ ਜੀ ਗੱਲ ਕਰਨਾ ਚਾਹੁੰਦੇ ਸੀ।
ਜੀ?
ਅਸੀਂ ਇਹੋ ਬੇਨਤੀ ਕਰਦੇ ਕਿ ਹੈਗੇ ਅਸੀਂ ਜ਼ਿਮੀਂਦਾਰ ਆ ਤੇ ਅੱਜ ਅਸੀਂ ਰੇਹੜੀ ਲਾਉਣ ਵਾਲਿਆਂ ਤੋਂ ਵੱਧ ਹੋਏ ਫਿਰਦੇ ਆ।
ਦੀਪਕ ਜੀ,
ਸਾਡੀ ਜਦੋਂ ਵੋਟਾਂ ਹੁੰਦੀਆਂ ਉਦੋਂ ਸਰਕਾਰਾਂ ਆਉਂਦੀਆਂ, ਸਾਡੀ ਇਹਨਾਂ ਨੇ ਬਹੁਤ ਸਾਰ ਲਈ ਆ, ਸਾਨੂੰ ਪੁਲ ਬੰਨ੍ਹ ਕੇ ਦਿੱਤਾ। ਅੱਜ ਸਾਡਾ ਪੁਲ ਨਾ ਹੁੰਦਾ, ਜਿਹੜੇ ਲੋਕ ਸਾਡੀ ਸੇਵਾ ਕਰਨ ਦਾ ਆ ਪਿੰਡਾਂ ਦੇ ਵਿੱਚੋਂ ਆਣ ਕੇ, ਉਹ ਕਿਸ ਤਰ੍ਹਾਂ ਸਾਡੀ ਸੇਵਾ ਅਗਾੜੀ ਅੱਗੇ ਆਉਣੀ ਸੀ? ਚੀਮਾ ਸਾਹਿਬ ਨੇ ਪੁਲ ਬਣਾਇਆ, ਉਸ ਪੁਲ ਦਾ ਕਿੰਨਾ ਸੁੱਖ ਸਾਨੂੰ ਮਿਲਿਆ। ਦੂਜੀ ਗੱਲ ਇਹ ਆ ਕਿ ਜੋ ਇੱਕ ਦੂਸਰੀਆਂ ਸਰਕਾਰਾਂ ਆਈਆਂ, ਕਿਸੇ ਨੇ ਸਾਨੂੰ ਮੁਆਵਜ਼ਾ ਨਹੀਂ ਦਿੱਤਾ। ਕਾਂਗਰਸ ਦੀ ਸਰਕਾਰ, ਅਕਾਲੀਆਂ ਦੀ ਸਰਕਾਰ, ਸਾਡਾ ਝੋਨਾ ਥੋੜਾ ਮਰਦਾ ਸੀ, ਇੰਨਾ ਨਹੀਂ ਮਰਦਾ, ਥੋੜਾ ਪੂਰੇ ਝੋਨੇ ਦਾ ਸਾਨੂੰ ਮੁਆਵਜ਼ਾ ਮਿਲਦਾ ਸੀ। ਅੱਜ ਵੇਖ ਲਓ, ਕੋਈ ਸਾਡਾ ਹੱਲ ਨਹੀਂ, ਕੋਈ ਸਾਡੀ ਤੂੜੀ ਗਲ ਗਈ, ਪੱਠੇ ਗਲ ਗਏ, ਸਾਨੂੰ ਤਾਂ ਉੱਥੋਂ ਸਾਨੂੰ ਅੱਜ ਬੇੜੀਆਂ ਨਹੀਂ ਮਿਲੀਆਂ।
ਇਹ ਬੇੜੀ
ਬਹੁਤ ਨੁਕਸਾਨ ਹੋਇਆ, ਬਹੁਤ ਜ਼ਿਆਦਾ।
ਖੜੇ ਪੈਰ ਮੈਂ ਆਪਣੀਆਂ ਵਾਲੀਆਂ ਧਰ ਕੇ ਮੈਂ ਉਹ ਬੇੜੀ ਮੁੱਲ ਲੈ ਕੇ ਆਈ ਹਾਂ। ਸਾਡੀ ਕੋਈ ਜ਼ਿੰਦਗੀ ਆ? ਕੋਈ ਜ਼ਿੰਦਗੀ ਨਹੀਂ। ਅਸੀਂ ਇੱਕ ਸਿਰਫ ਅਸੀਂ ਜ਼ਿਮੀਂਦਾਰ ਆ, ਪਰ ਅਸੀਂ ਜ਼ਿਮੀਂਦਾਰਾਂ ਨੂੰ ਅੱਜ ਨਹੀਂ ਫੇਟੇ। ਮੈਂ ਇੰਨੀ ਅਰਜ਼ ਤੁਹਾਡੇ ਗਾੜੀ ਕਰਦੀ ਆ।
ਫਸਲ ਦੇ ਸਿਰ ਤੇ ਹੀ ਕੰਮ ਆ, ਫਸਲ ਮਰ ਗਈ ਤੇ ਘਰ ਰਹਿ ਕੀ ਗਿਆ ਇੱਥੇ?
ਫਸਲ ਸਾਡੀ ਮਰ ਗਈ, ਅਸੀਂ ਜ਼ਿਮੀਂਦਾਰ ਬੇਟਾ ਕਾਹਦੇ ਆ?
ਮਾਲ ਡੰਗਰ ਉੱਤੋਂ ਹੁਣ ਉਹ ਨਹੀਂ ਬਣ ਮਿਲਣੋਂ ਹਟ ਜਾਣੇ ਡੰਗਰ।
ਬਿਲਕੁਲ, ਝਾੜ ਘਟ ਜੇ ਕਿਸਾਨ ਦਾ ਤਾਂ ਮਰ ਜਾਂਦਾ।
ਤਾਂ ਝਾੜ ਘਟ ਜੇ, ਕੋਈ ਮਾੜਾ ਜਿਹਾ ਸੋਕਾ ਵਾਜੇ, ਉਹਦਾ ਨਾ ਉਹ ਕਿਸਾਨ ਜਿਹੜਾ ਡਿੱਗ ਜਾਂਦਾ। ਅਸੀਂ ਅੱਜ ਦੇ ਡਿੱਗੇ ਕਿੱਦਾਂ ਉੱਠਾਂਗੇ?
ਧੰਨਵਾਦ ਬਾਈ।
ਧੰਨਵਾਦ, ਧੰਨਵਾਦ।
ਬਹੁਤ ਜੀ ਆਇਆਂ ਨੂੰ ਤੁਹਾਡੇ ਤਾਂ ਤੁਹਾਨੂੰ ਸੇਵਾ ਹਾਂਜੀ।
ਅਸੀਂ ਮੇਰੀ ਬੇਨਤੀ ਸੁਣੋ, ਇਹ ਤੁਹਾਡੀ ਆਵਾਜ਼ ਆ ਸਾਰੇ ਹਿੰਦੁਸਤਾਨ 'ਚ ਪਹੁੰਚ ਗਈ, ਸਮਝ ਗਏ?
ਜੀ ਸਰ, ਬਿਲਕੁਲ।
ਮੌਜੂਦਾ ਸਰਕਾਰ ਕੋ ਪਹੁੰਚੀ। ਮੇਰਾ ਇੱਥੇ ਆਉਣ ਦਾ ਮਕਸਦ ਆਪਣੇ ਵੱਲੋਂ ਤੇ ਅਸੀਂ ਜੋ ਮਦਦ ਕਰ ਸਕਦੇ ਹਾਂ, ਚੀਮਾ ਸਾਹਿਬ ਅਸੀਂ ਸਾਰੇ ਕਰਾਂਗੇ, ਬਟ ਇਹਦੇ ਨਾਲ ਸਰਕਾਰ ਘੱਟ ਤੋਂ ਘੱਟ ਤੁਸੀਂ ਵੇਖਿਓ ਹੁਣ ਕੱਲ ਤੋਂ ਕੰਮ ਸ਼ੁਰੂ ਹੋ ਜਾਣਾ, ਆ ਜਾਣੇ।
ਸ਼ਾਬਾਸ਼ ਹੈ ਬਹੁਤ। ਹਾਂ, ਹੋਈ ਨਾ ਚਾਹੀਦਾ
ਮੇਰੇ ਇੰਤਜ਼ਾਰ ਵਿੱਚ ਹੀ ਸਨ, ਮੇਰੇ ਕੋਲ ਗਲਤੀ ਹੋਈ, ਮੈਂ ਇੱਕ ਅੱਧਾ ਦਿਨ ਲੇਟ ਆਇਆ, ਪਹਿਲੇ ਆਣਾ ਚਾਹੀਦਾ ਸੀ।
ਪਰਮਾਤਮਾ ਸੱਚੇ
ਅਸੀਂ ਵੀ ਕਿਉਂਕਿ ਦਿੱਲੀ ਪਾਰਟੀ ਦੇ ਕੰਮਾਂ 'ਚ ਕਈ ਕੰਮਾਂ 'ਚ
ਆਪੇ ਹੀ
ਆ ਇਸ ਤਰ੍ਹਾਂ ਹੀ
ਰੁੱਝੇ ਸੀ,
ਕੰਮ ਆ।
ਗਾਂਹ ਦੀ ਗਾਂਹ ਕੰਮ ਤੇ ਚੱਲਦੇ ਨੇ ਸਾਰੇ।
ਸਾਰੇ ਕਿਤੇ ਜਾਣਾ। ਕੱਲ ਮੈਂ ਆਪਣੇ ਏਰੀਏ ਜਾਣਾ, ਫੇਰ ਆ ਤੁਹਾਡੀ ਸਾਰੀ ਤਰਨਤਾਰਨ ਮਾਝੇ।
ਕੀ ਵੇਖੀ ਤੁਹਾਡੇ ਮੇਰੇ ਕੋਲ ਆ ਗਰੇ ਨਾਲ ਬਹੁਤ ਬੈਠਾਂ ਬੂਸਾਂ ਚੱਲਦੀਆਂ ਉਧਰ ਉਧਰ ਹੀ।
ਹਾਂ ਹਾਂ,
ਚਲੋ ਕੋਈ ਗੱਲ ਨਹੀਂ, ਸਾਡੇ ਤੋਂ ਹੈਗੀ ਆ।
ਮੈਂ ਵੇਖਣ ਹੀ ਡਿਆ ਹਜੇ ਜੋ ਤਾਰਨ ਡਏ ਸੀ ਪੁਲ ਤੇ।
ਅੱਛਾ ਅੱਛਾ ਅੱਛਾ,
ਆਪਣਾ ਚੀਮਾ ਸਾਹਿਬ ਬੋਲਦਾ ਸੀ ਤੇ ਵੀ ਆ ਗਈਆਂ ਬੱਸਾਂ 10 ਮਿੰਟਾਂ 'ਚ ਹੀ।
ਕੋਈ ਗੱਲ ਲਓ, ਸਾਨੂੰ ਹੁਣ ਦੋ ਇਜਾਜ਼ਤ।
ਤੁਹਾਨੂੰ ਫੋਕਾ ਪਾਣੀ ਘੁੱਟ ਪਿਆ ਤੁਹਾਡੇ।
ਅੱਛਾ ਇਹ ਦੱਸੋ, ਸਤਿ ਸ਼੍ਰੀ ਅਕਾਲ ਬਾਬੂ ਜੀ। ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਹੁਣ ਇਹ ਦੱਸੋ ਕੀ ਕੀ ਲੋੜ ਹੈ ਤੁਹਾਨੂੰ, ਬਾਕੀ ਗੱਲ ਤੇ ਤੁਹਾਡੀ ਮੈਂ ਕਰਾਂਗਾ ਹੀ ਅਸੈਂਬਲੀ 'ਚ। ਕੀ ਹਾਲ ਹੈ ਪ੍ਰਤਾਪ ਸਿੰਘ ਬਾਜਵਾ?
ਸਾਨੂੰ ਤੁਹਾਡੀ ਦਰਸ਼ਨ ਹੋ ਗਏ ਆ ਤੇ ਬਹਿ ਬਹਿ ਕਰਾਤੀ ਜਵਾਨਾਂ ਵਾਲੀ ਕੀਤੀ ਔਖੀ ਵੇਲੇ ਲਾਗੇ ਲੱਗੇ ਥੋੜੀ ਆ।
ਇੱਥੇ ਕੋਈ ਬਾਜਵਾ ਸਾਹਿਬ ਨਹੀਂ ਆਇਆ।
ਆਪਾਂ ਕੀ ਵੀ ਆਏ ਨਹੀਂ ਜੇ ਆ ਤੁਹਾਡਾ ਦੇਣ ਦੇ ਨਹੀਂ ਸਕਦੇ ਅਸੀਂ, ਤੁਸੀਂ ਮਾਰੀ ਹਿੰਮਤ ਪਾਣੀ ਵਿੱਚ।
ਵਿਕਰਮ ਚੌਧਰੀ ਐਮਐਲਏ ਫਿਲੌਰ, ਚੌਧਰੀ ਸੰਤੋਖ ਸਿੰਘ ਹੋਣਾ ਦੇ ਬੇਟੇ,
ਤਾਂ ਬਿਲਕੁਲ ਤੁਸੀਂ ਤਸਵੀਰਾਂ ਵੇਖ ਰਹੇ ਹੋ, ਪ੍ਰਤਾਪ ਸਿੰਘ ਬਾਜਵਾ ਜਿਹੜੇ ਦੇਖੋ ਮੋਟਰ ਲੈ ਕੇ ਇੱਥੇ ਪਹੁੰਚੇ ਨੇ, ਦਿਖਾਈ ਦੇ ਰਹੇ ਨੇ।
ਉਹ ਸਾਰਿਆਂ ਉਹਨਾਂ ਦਾ ਵੀ ਇੱਕ ਵਾਰ ਸਤਿ ਸ਼੍ਰੀ ਅਕਾਲ ਜੀ।
ਕਿ ਬਜ਼ੁਰਗ ਬੇਸ਼ੱਕ ਬੜਾ ਔਖਾ ਸਮਾਂ ਹੈਗਾ, ਪਰ ਜਦੋਂ ਪਹੁੰਚੇ ਨੇ ਤਾਂ ਚਿਹਰੇ ਉਹਨਾਂ ਦੇ ਤੁਸੀਂ ਦੇਖ ਸਕਦੇ ਹੋ ਕਿ ਥੋੜੀ ਬਹੁਤ ਮੁਸਕਾਨ ਆਈ ਹੈ ਕਿ ਕੋਈ ਜਿਹੜਾ ਇੱਕ ਸਹਾਰਾ ਲੈ ਕੇ ਉਹਨਾਂ ਕੋਲ ਪਹੁੰਚਿਆ ਹੈਗਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਘਰਾਂ ਦੇ ਅੱਗੇ ਜਿਹੜੇ ਵੱਟਾਂ ਬਣਾ ਬਣਾ ਕੇ ਜਿਹੜਾ ਪਾਣੀ ਰੋਕਿਆ।
ਆ ਬੇਟਾ ਅੱਗੇ ਵੀ ਥੋੜਾ ਜਿਹਾ
ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਤੁਹਾਨੂੰ ਨਜ਼ਰ ਆ ਰਹੇ ਨੇ।
ਨਾ ਕੋਲ ਬੇਟਾ ਮੇਰੀ ਗੱਲ ਸੁਣ, ਇੱਕ ਗੱਲ ਸੱਚੀ ਕਰਾਂਗੇ, ਝੂਠੀ ਅਸੀਂ ਕਰਨੀ ਨਹੀਂ।
ਬਾਜਵਾ ਸਾਹਿਬ ਦਾ ਕੀ ਹਾਲ ਹੈ? ਮੈਨੂੰ ਲੱਗਦਾ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਕੇ ਇੱਥੇ ਤੱਕ ਪਹੁੰਚਣਾ ਪੈਂਦਾ।
ਕਾਂਗਰਸ
ਤੁਸੀਂ ਮੋਟਰ ਲੈ ਕੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ?
ਮੈਨੂੰ ਅਫਸੋਸ ਇਸ ਗੱਲ ਦਾ ਹੈ ਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ ਵੀ ਦੇਖੋ ਕਿੰਨੇ ਕਿੰਨੇ ਵਧੀਆ ਘਰ, ਜ਼ਮੀਨਾਂ ਖੂਬਸੂਰਤ, ਬਟ ਆਹ ਇੱਕ ਬਹੁਤ ਵੱਡਾ ਇੱਕ ਸਾਨੂੰ ਇਹ ਜਿਹੜਾ ਹੈ ਇਹ ਕਰਨਾ ਪੈਣਾ ਤੇ ਕਰਨਾ ਮੈਂ ਮਸ਼ਕੂਰ ਆ ਪਿਛਲੀ, ਇੱਕ ਮਿੰਟ ਜੀ, ਮੈਂ ਮਸ਼ਕੂਰ ਆ ਪਿਛਲੀ ਕਾਂਗਰਸ ਦੀ ਸਰਕਾਰ ਦਾ, ਜਦ ਤੋਂ ਡਾਕਟਰ ਮਨਮੋਹਨ ਸਿੰਘ ਹੋਣਾ ਨੇ 550 ਸਾਲਾ ਗੁਰਪੁਰਬ ਦੇ ਉੱਤੇ ਪਹਿਲੀ ਪਾਤਸ਼ਾਹੀ ਦੇ ਪੈਸੇ ਦਿੱਤੇ ਸੀ, ਜਿਹਦੇ ਨਾਲ ਆ ਪੁਲ ਜਿਹੜਾ ਨਵਤੇਜ ਚੀਮਾ ਜੀ ਨੇ ਆਪਣੀ ਮਿਹਨਤ ਦੇ ਨਾਲ ਕੈਪਟਨ ਸਾਹਿਬ ਦੇ ਪਿੱਛੇ ਚੜ੍ਹ ਕੇ ਅਜੇ ਤੱਕ ਨਹੀਂ ਸੀ। ਆਮ ਤੌਰ ਤੁਹਾਨੂੰ ਪਤਾ ਕਿਹਾ ਜਾਂਦਾ ਕਿ ਇੱਥੇ ਪੁਲ ਕਿਸ ਤਰ੍ਹਾਂ ਬਣ ਸਕਦੇ, ਤੇ ਇੱਕ ਟਾਪੂ ਹੈ।
ਬਹੁਤ ਬਹੁਤ ਮਿਹਰਬਾਨੀ ਕੀਤੀ ਤੇ ਅਸੀਂ।
ਹਾਂ, ਤੇ ਇਹ ਪੁਲ ਬਣਿਆ, ਕਿੰਨੇ ਕਰੋੜ ਰੁਪਈਆ ਲੱਗੇ?
ਜਵਾਨਾਂ ਨੇ ਕੀਤੀ ਲਾ ਪੁਲ ਦਾ ਬਣ ਕੇ ਪੱਕਾ।
12.5 ਕਰੋੜ ਰੁਪਏ ਦਾ ਪੁਲ ਹੈ, ਜਿਸ ਦੇ ਬਹਾਨੇ ਅੱਜ ਅਸੀਂ ਵੀ ਆ ਗਏ।
ਹਾਂ,
ਜੇ ਪੁਲ ਹੀ ਨਾ ਹੁੰਦਾ ਤਾਂ ਇੱਥੋਂ ਤੱਕ ਪਹੁੰਚਣ ਦਾ ਤਾਂ ਕੋਈ ਜ਼ਿੰਦਗੀ ਕੋਈ ਨਹੀਂ।
ਨਾ ਨਾ ਨਾ।
ਬਿਲਕੁਲ ਸਹੀ ਗੱਲ।
ਹੁਣ ਚੜ੍ਹਦੀ ਕਲਾ 'ਚ ਨੇ ਸਾਡੇ ਭਰਾ, ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ, ਬੱਚੇ।
ਜੋ ਜੋ ਮਦਦ ਇਹਨਾਂ ਨੂੰ ਚਾਹੀਦੀ ਹੋਏਗੀ, ਵਿਰੋਧੀ ਧਿਰ ਦਾ ਲੀਡਰ ਹੋਣ ਦੇ ਮੈਂ ਇਹ ਸਾਰੀ ਆਵਾਜ਼ ਤਾਂ ਤੁਹਾਨੂੰ ਲੈ ਕੇ ਆਇਆ, ਪੰਜਾਬ ਦੇ ਲੋਕ ਵੇਖ ਸਕਣ ਕਿ ਸਾਡੇ ਭਰਾ ਸੀ ਮਕਾਨਾਂ ਥੱਲੇ ਆਰਾਮ ਨਾਲ ਸੁੱਤੇ ਆ, ਪਲੰਘਾਂ ਤੇ ਸੁੱਤੇ ਆ, ਮੰਜਿਆਂ ਤੇ ਸੁੱਤੇ ਆ, ਤੇ ਸਾਡੇ ਭਰਾ ਜਿਹੜੇ ਉਹ ਅੱਜ ਕਿਸ ਕਿਸਮ ਦਾ ਜੀਵਨ ਬਤੀਤ ਕਰ ਰਹੇ ਨੇ। ਸੋ ਮੇਰੀ ਗੁਜ਼ਾਰਿਸ਼ ਮਾਨ ਸਾਹਿਬ ਨੂੰ ਹੈ, ਮਾਨ ਸਾਹਿਬ ਆਪ ਆਓ, ਤਾਮਿਲਨਾਡੂ ਦੀ ਫਰਲੋ ਬੰਦ ਕਰੋ ਤੇ ਆਪ ਆਓ। ਤੇ ਮੰਤਰੀਆਂ ਨੂੰ ਘੱਲਣਾ ਕੋਈ ਨਹੀਂ ਸੌ ਨਾ, ਮੰਤਰੀ ਤੇ ਲੈ ਕੇ ਕੁਝ ਨਹੀਂ ਆਏ, ਖਾਲੀ ਹੱਥੀਂ ਆਏ ਨੇ। ਇਹਨਾਂ ਦਾ ਕਿਸ ਤਰ੍ਹਾਂ ਨਵਾਂ ਜੀਵਨ ਸ਼ੁਰੂ ਕਰਨਾ? ਵੇਖੋ ਗੱਲ ਇਸ ਤਰ੍ਹਾਂ, ਸਾਰੀ ਇਹਨਾਂ ਦੀ ਝੋਨੇ ਦੀ ਫਸਲ, ਇਹਦੇ ਤੋਂ ਝੋਨਾ ਹੁਣ ਬਚਣ ਦਾ ਚਾਂਸ ਹੀ ਕੋਈ ਨਹੀਂ। ਲਗਾਤਾਰ ਇੰਨੇ ਹਫ਼ਤੇ ਲਗਾਤਾਰ ਪਾਣੀ ਖਲੋਣ ਤੋਂ ਬਾਅਦ ਤੇ ਅਸੀਂ ਮੁਆਵਜ਼ੇ ਦੀ ਮੰਗ ਕੀਤੀ ਤੇ ਮੁਆਵਜ਼ਾ ਵੀ ਸਾਡੀ ਸਰਕਾਰ ਵੇਲੇ ਤੇ ਅਸੀਂ ਵੰਡਦੇ ਰਹੇ, ਪਿਛਲੇ ਸਾਲ ਕੋਈ ਮੁਆਵਜ਼ਾ ਨਹੀਂ ਮਿਲਿਆ। ਕੇਜਰੀ
ਪਿਛਲੇ ਸਾਲ ਤੇ ਪੈਲੀ ਸਾਰੀ ਸੜ ਗਈ, ਇਹਨਾਂ ਨੂੰ ਦਿੱਤਾ ਹੀ ਕੱਖ ਨਹੀਂ।
ਕੋਈ ਨਹੀਂ ਦਿੱਤਾ। ਇਸ ਸਾਲ ਮੈਂ ਯਾਦ ਕਰਾਉਣਾ ਚਾਹੁੰਦਾ ਕਿ ਜਿਹੜੇ ਕੇਜਰੀਵਾਲ ਸਾਹਿਬ ਨੇ, ਇਹਨਾਂ ਨੇ ਗੱਲ ਕਹੀ ਸੀ ਕਿ ਪਿਛਲੀਆਂ ਸਰਕਾਰਾਂ ਤੇ 12-15 ਹਜ਼ਾਰ ਦਿੰਦੀਆਂ ਰਹੀਆਂ, ਅਸੀਂ 50 ਦੇਵਾਂਗੇ। ਦਿੱਲੀ 'ਚ ਅਸੀਂ 50 ਦਿੱਤਾ। ਤੇ ਅਸੀਂ ਮੰਗ ਕਰਨੇ ਆ ਕਿ ਘੱਟ ਤੋਂ ਘੱਟ ਜਿੱਥੇ ਫਸਲ ਟੋਟਲੀ ਖਰਾਬ ਹੋ ਗਈ, ਗਰਦੌਰੀਆਂ ਦੇ ਮੁਤਾਬਕ ਪੈਸੇ ਦੇ ਦਿਓ। ਕਈ ਨੇ ਵਿਚਾਰੇ ਜਿਹੜੇ ਠੇਕੇ ਤੇ ਪੈਲੀਆਂ ਵਾਹੁੰਦੇ ਨੇ, ਅਖੀਰ ਉਹਨਾਂ ਦੇ ਪੈਸੇ ਲੱਗੇ ਨੇ, ਉਹ ਠੇਕਾ ਵੀ ਦਿੰਦੇ ਨੇ, ਖਾਦ ਵੀ ਪਾਈ ਹੈ, ਰੂੜੀ ਵੀ, ਕੀੜੇਮਾਰ ਦਵਾਈਆਂ ਵੀ ਪਾਈਆਂ ਨੇ, ਲੇਬਰ ਵੀ ਲਾਈ ਹੈ, ਤੋ ਉਹਨਾਂ ਨੂੰ 50,000 ਰੁਪਇਆ ਮਿਨੀਮਮ ਕੰਪਨਸੇਸ਼ਨ ਤੇ ਜਾਨਵਰਾਂ ਦਾ ਵੀ ਛੇਤੀ ਤੋਂ ਛੇਤੀ ਪੱਠਿਆਂ ਦਾ ਪ੍ਰਬੰਧ ਕੀਤਾ ਜਾਏ। ਆ ਵੇਖੋ, ਅਸੀਂ ਜੇ ਇਹੋ ਜਿਹੀਆਂ ਗੱਡੀਆਂ ਲੈ ਕੇ ਆ ਸਕਦੇ ਹਾਂ, ਗਵਰਨਮੈਂਟ ਆਫ ਪੰਜਾਬ ਕਿੱਥੇ ਬੈਠੀ ਹੈ? ਹੁਣ ਸਪੈਸ਼ਲ ਵਾਹੀਕਲ ਹੈ, ਵੇਖੋ ਸੀ ਦੂਰੋਂ ਮੰਗਵਾਇਆ, ਆਪਣੇ ਦੋਸਤਾਂ ਕੋਲੋਂ ਮੰਗਵਾਈਆਂ ਗੱਡੀਆਂ, ਤੇ ਗਵਰਨਮੈਂਟ ਆਫ ਪੰਜਾਬ ਕੋਲ ਕਿਹੜੀ ਗੱਲ ਦੀ? ਤੇ ਮੈਂ ਮਾਨ ਸਾਹਿਬ ਨੂੰ ਦੁਹਰਾਉਣਾ ਚਾਹੁੰਦਾ, ਮਾਨ ਸਾਹਿਬ, ਜਦੋਂ ਪਿਛਲੀ ਗਵਰਨਮੈਂਟ ਦਾ ਫਾਈਨੈਂਸ ਮਿਨਿਸਟਰ ਕਹਿੰਦਾ ਸੀ ਸਾਡਾ ਖਜ਼ਾਨਾ ਖਾਲੀ ਹੈ, ਤੁਸੀਂ ਕਹਿੰਦੇ ਹੋ ਖਾਲੀ ਖਜ਼ਾਨੇ ਨੂੰ ਤੇ ਪੀਪਾ ਕਿਹਾ ਜਾਂਦਾ। ਖਜ਼ਾਨੇ ਤੇ ਕਦੀ ਖਾਲੀ ਨਹੀਂ ਹੋਏ ਸਰਕਾਰਾਂ, ਜਦੋਂ ਖਾਲੀ ਨਹੀਂ ਤੇ ਇਹਨਾਂ ਨੂੰ ਦਿਓ ਕੁਝ। ਸਾਰੇ ਪੰਜਾਬ 'ਚ ਮੈਂ ਡਿਮਾਂਡ ਰੱਖ ਰਿਹਾ, ਮੇਰੀ ਇਸੇ ਪਿੰਡ ਦੀ ਨਹੀਂ, ਇਹ ਤੇ ਅਸੀਂ ਇਹਨਾਂ ਨੂੰ ਅੱਜ ਮਿਲ ਕੇ ਵਿਸ਼ਵਾਸ ਦਿਵਾਉਣ ਆਏ ਆ ਕਿ ਇਹ ਨਹੀਂ ਤੁਹਾਡਾ ਹਾਲ ਚਾਲ ਪੁੱਛਣ ਵਾਸਤੇ ਜੇ ਲੋਕ ਹੈ। ਫਿਕਰ
ਬਿਲਕੁਲ, ਮਤਲਬ ਡਰੇਨ ਦੀ ਗੱਲ ਕੀਤੀ ਜਾਵੇ ਖਾਸ ਤੌਰ ਤੇ, ਚਾਹੇ ਮਾਲਵਾ ਸਾਈਡ ਡਰੇਨਾਂ ਓਵਰਲੋਡ ਹੋ ਜਾਂਦੀਆਂ ਨੇ, ਲੱਗਦਾ ਕਿ
ਦੇਖੋ, ਮੈਂ ਤੁਹਾਨੂੰ ਦੱਸਣਾ, ਅਸੈਂਬਲੀ ਦੇ ਵਿੱਚ ਇਹਨਾਂ ਦੇ ਜਿਹੜੇ ਮੰਤਰੀ ਸਾਹਿਬ ਨੇ ਇਰੀਗੇਸ਼ਨ ਦੇ, ਗੋਇਲ ਸਾਹਿਬ, ਇਹ ਲਹਿਰਾ ਘੱਗੇ ਦੇ, ਇਹਨਾਂ ਨੂੰ ਮੈਂ ਪੁੱਛਿਆ ਕਿ ਹਰ ਸਾਲ, ਕਿਉਂਕਿ ਮੇਰਾ ਏਰੀਆ ਜਿਹੜਾ ਕਾਦੀਆਂ ਦਾ, ਸਾਡੇ ਕੋਲ ਬਹੁਤ 100-150 ਪਿੰਡ ਹੈ ਇਸ ਤਰ੍ਹਾਂ, ਉਹ ਕਾਹਨੂੰਵਾਨ ਦਾ ਛੰਭ ਕਹਿੰਦੇ ਹੋ। ਮੈਂ ਕਿਹਾ ਜੀ ਹਰ ਸਾਲ ਇਹ ਸਾਰਾ ਏਰੀਆ ਡੁੱਬਦਾ, ਘੱਗਰ ਡੁੱਬਦੀ ਹੈ, ਸੁਲਤਾਨਪੁਰ ਲੋਧੀ ਡੁੱਬਦਾ, ਏਰੀਏ ਦੀ ਮੈਂ ਗੱਲ ਕਰਦਾ। ਸਾਡੇ ਕਾਹਨੂੰਵਾਨ ਕਾਦੀਆਂ ਏਰੀਏ ਦੇ ਵਿੱਚ ਇਹੀ ਹਾਲ ਹੈ, ਦੀਨਾਨਗਰ 'ਚ ਇਹ ਹਾਲ ਹੈ, ਅਜਨਾਲੇ ਵਾਲੀ ਬੈਲਟ ਹੈ, ਤੁਹਾਡੀ ਆ ਬਲਟੋਏ ਵਾਲੀ, ਜ਼ੀਰੇ ਵਾਲੀ ਬੈਲਟ ਹੈ ਜੀ, ਫਿਰ ਫਾਜ਼ਿਲਕਾ ਵਾਲੀ ਆ ਜਾਂਦੀ ਹੈ, ਫਿਰ ਸੰਗਰੂਰ। ਈਵਨ ਤੁਸੀਂ ਹੈਰਾਨ ਹੋਵੋਗੇ, ਅੱਜ ਦੇ ਦਿਨ ਚੀਫ ਮਿਨਿਸਟਰ ਦਾ ਆਪਣਾ ਪਿੰਡ ਸਤੌਜ, ਉਹ ਵੀ ਡੁੱਬਿਆ ਹੈ।
ਤੇ ਜੇ ਚੀਫ ਮਿਨਿਸਟਰ ਬਾਹਰਲੇ ਸੂਬਿਆਂ 'ਚ ਫਿਰਦਾ ਹੈ, ਪਤਾ ਹੈ ਆਪਾਂ ਨੂੰ ਬਰਸਾਤੀ ਦਿਨ ਨੇ, ਇੱਥੇ ਲੋਕਾਂ ਨੂੰ ਮਦਦ ਦੀ ਲੋੜ ਪੈਣੀ ਹੈ, ਤੇ ਚੀਫ ਮਿਨਿਸਟਰ ਤੋਂ ਬਿਨਾਂ ਤਾਂ ਸੁਣਵਾਈ ਕੋਈ ਨਹੀਂ। ਤੁਸੀਂ ਇੱਥੇ ਆਓ, ਇਮੀਡੀਏਟਲੀ ਕੰਪਨਸੇਸ਼ਨ ਸ਼ੁਰੂ ਕਰੋ। ਤੇ ਮੁੱਖ ਮੰਤਰੀ ਸਾਹਿਬ ਨੂੰ ਮੈਂ ਆਪ ਯਾਦ ਕਰਾਉਣਾ ਚਾਹੁੰਦਾ, ਇਹ ਕਹਿੰਦੇ ਸੀ, ਕਾਕਾ ਅਸੀਂ ਗਰਦੌਰੀਆਂ ਦੀ ਇੰਤਜ਼ਾਰ ਨਹੀਂ ਕਰਾਂਗੇ, ਅਸੀਂ ਪਹਿਲੇ ਪੈਸੇ ਘੱਲਦੇ ਹਾਂ, ਗਰਦੌਰੀਆਂ ਬਾਅਦ ਚ ਹੁੰਦੀਆਂ ਨੇ। ਅਸੀਂ ਕਹਿੰਦੇ ਆ ਪੈਸੇ ਤੁਸੀਂ ਅੱਧੇ ਪਹਿਲੇ ਘੱਲ ਦਿਓ। ਇਹਦੇ ਵਿੱਚ ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ, 60% ਪੈਸਾ ਸੈਂਟਰ ਦਿੰਦੀ ਮੁਆਵਜ਼ੇ, 40% ਸੂਬਾ ਪਾਉਂਦਾ। ਜੇ ਇੱਕ ਮਿੰਟ ਜੀ, ਜੇ ਇਹਦੇ ਵਿੱਚ 50,000 ਰੁਪਈਆ ਦੇਣਾ ਹੈ, ਤੇ 30,000 ਸੈਂਟਰ ਦੇਗੀ ਤੇ 20 ਪੰਜਾਬ ਪਾਏਗਾ ਤੇ 50 ਹੋ ਜਾਏਗਾ ਪੂਰਾ। ਤੁਸੀਂ ਘੱਟ ਤੋਂ ਘੱਟ ਕੋਈ ਕਰੋ ਤੇ ਸਹੀ ਪ੍ਰਬੰਧ। ਅਜੇ ਪਾਣੀ ਜੋ ਥੱਲੇ ਜਾਣਾ, ਫਿਰ ਬਿਮਾਰੀਆਂ ਦੀ ਸ਼ੁਰੂ ਹੋਣੀ ਹੈ, ਫਸਲ ਵੀ ਖਰਾਬ ਹੋਣੀ ਹੈ, ਜਾਨਵਰਾਂ ਨੂੰ ਵੀ ਬਿਮਾਰੀ ਹੋਣੀ ਹੈ, ਬੱਚਿਆਂ ਤੱਕ ਬਜ਼ੁਰਗਾਂ ਤੱਕ ਬਿਮਾਰੀ ਹੋਣੀ ਹੈ।
ਬਹੁਤ ਬਹੁਤ ਅਜੇ ਤੇ ਮੁਸ਼ਕ ਆਉਣਾ।
ਇਮੀਡੀਏਟਲੀ ਅਸੀਂ ਮੰਗ ਕਰਾਂਗੇ ਸਾਰੇ ਪੰਜਾਬ ਦੇ ਜਿੱਥੇ ਪ੍ਰਭਾਵਿਤ ਏਰੀਆਜ਼ ਨੇ ਉੱਥੇ ਵੱਡੇ ਮੈਡੀਕਲ ਕੈਂਪ ਲਗਾਤਾਰ ਸਪੈਸ਼ਲਿਸਟਾਂ ਨਾਲ, ਫ੍ਰੀ ਦਵਾਈਆਂ, ਫ੍ਰੀ ਲੰਗਰ ਤੇ ਕੰਪਨਸੇਸ਼ਨ ਕਰੋ। ਤਾਂ ਮੈਂ ਤੇ ਇੰਨੀ ਗੱਲ ਹੀ ਕਹਿਣਾ ਚਾਹੁੰਦਾ ਕਿ ਆਓ ਵਾਪਸ। ਡਰੇਨਾਂ ਦਾ ਗੋਇਲ ਸਾਹਿਬ ਨੇ ਕਿਹਾ ਸੀ ਕਿ 8000 ਕਿਲੋਮੀਟਰ ਡਰੇਨਾਂ ਨੇ, ਕੋਈ ਡਰੇਨ ਦੀ ਜੇ ਸਫਾਈ ਹੁੰਦੀ, ਵੇਖੋ ਜੇ ਡਰੇਨ ਸਾਫ਼ ਹੋਏ ਫਿਰ ਪਾਣੀ ਨਿਕਲ ਜਾਣਾ ਸੀ, ਡਰੇਨ ਕੋਈ ਸਾਫ਼ ਨਹੀਂ। 74 ਬੰਨ ਨੇ ਪੰਜਾਬ 'ਚ ਜਿਨ੍ਹਾਂ ਦੀ